ਦੁਹਸਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀਅਲੇ।
ਦੁਸਾਸਨ ਕੀ ਸਭਾ ਦ੍ਰੋਪਤੀ, ਹੁਣ ਸਭਾ ਦੁਸਾਸਨ ਦੀ ਹੈ, ਦੁਸਾਸਨ ਦੀ ਸਭਾ ਹੈ। ਦੁਸਾਸਨ ਉਹ ਵੇਲੇ ਭਾਵੇਂ ਦ੍ਰੋਪਤੀ ਦੇ ਜਿਹੜੇ ਵਸਤਰ ਨੇ ਦੁਸਾਸਨ ਨੇ ਲਾਹੇ ਨੇ, ਪਰ ਦੁਸਾਸਨ ਨੂੰ ਤਾਂ ਕੁਝ ਨਹੀਂ ਸੀ ਕਿਹਾ ਉਹਨੇ। ਦੁਸਾਸਨ ਕੋਈ ਆਦਮੀ ਨਹੀਂ ਹੈ ਅਸਲ ਦੇ ਵਿੱਚ, ਕਿਸੇ ਆਦਮੀ ਦਾ ਨਾਮ ਦੁਸਾਸਨ ਨਹੀਂ ਹੈ। ਹੁਕਮ ਦਾ ਜਿੱਥੇ ਵਿਰੋਧ ਹੁੰਦਾ, ਜਿੱਥੇ ਹੁਕਮ ਦਾ ਵਿਰੋਧ ਹੁੰਦਾ, ਉਹ ਹਿਰਦੇ ਦੁਸਾਸਨ ਦੀ ਸਭਾ ਹੈ। ਜਿਹੜੇ ਹਿਰਦੇ ਵਿੱਚ ਹੁਕਮ ਦਾ ਵਿਰੋਧ ਹੁੰਦਾ, ਦੁਸਾਹਸ ਇੱਕ ਲਫ਼ਜ਼ ਹੈ, ਦੁਸਾਹਸ ਰੋਜ਼ ਬੋਲਦੇ ਨੇ। ਐਸਾ ਹੌਸਲਾ ਕਰ ਲੈਣਾ, ਐਸਾ ਪੰਗਾ ਲੈ ਲੈਣਾ ਹੌਸਲਾ ਕਰਕੇ ਜਿਹੜਾ ਆਪਣੀ ਮੌਤ ਦਾ ਕਾਰਨ ਬਣ ਜੇ। ਅੱਤਵਾਦੀਆਂ ਨੂੰ ਕਹਿੰਦੇ ਦੁਸਾਹਸ ਕਰ ਲਿਆ, ਇਹ ਅੱਤਵਾਦੀਆਂ ਨੂੰ ਦੁਸਾਹਸ ਕਹਿੰਦੇ ਨੇ, ਰੋਜ਼ ਆਉਂਦਾ ਅਖਬਾਰਾਂ 'ਚ, ਦੁਸਾਹਸ ਕਰ ਲਿਆ, ਹੌਸਲਾ ਗਲਤ ਹੌਸਲਾ ਕਰ ਲਿਆ, ਉਹ 'ਚ ਕਾਮਯਾਬੀ ਨਹੀਂ ਹੋ ਸਕਣੀ।
ਹਾਂ, ਦੁਸਾਹਸ ਮਾੜਾ ਹੌਸਲਾ, ਐਵੇਂ ਦੁਹਸਾਸਨ।
ਐਵੇਂ ਦੁਸਾਸਨ ਲਫ਼ਜ਼ ਹੈ, ਜਿੱਥੇ ਬਾਰ-ਬਾਰ ਹੌਸਲਾ, ਬਾਰ-ਬਾਰ ਹੌਸਲਾ ਪੁੱਠਾ ਕਰੀ ਜਾਂਦਾ, ਕਾਮਯਾਬੀ ਨਹੀਂ ਹੁੰਦੀ। ਬਾਰ-ਬਾਰ ਹੁਕਮ ਦਾ ਵਿਰੋਧ ਕਰਦਾ, ਹੁਕਮ ਦਾ ਵਿਰੋਧ ਨਹੀਂ ਕਰ ਸਕਦਾ। ਐਵੇਂ ਅੱਤਵਾਦੀ ਬਾਰ-ਬਾਰ ਹੁਕਮ ਦਾ ਵਿਰੋਧ ਕਰਦੇ ਨੇ, ਲੇਕਿਨ ਕਾਮਯਾਬੀ ਨਹੀਂ ਹੈ। ਸਾਰੀ ਜ਼ਿੰਦਗੀ ਹੁਕਮ ਦਾ ਵਿਰੋਧ ਕਰਦਾ, ਕਾਮਯਾਬੀ ਕਿਤੇ ਵੀ ਹੈ ਨਹੀਂ। ਇਹ ਦੁਸਾਸਨ ਦੀ ਸਭਾ ਜਿੱਥੇ ਮਨ ਮਾਵਾਸੀ ਰਾਜਾ ਹੈ, ਜਿੱਥੇ ਮਨ ਮਾਵਾਸੀ ਰਾਜਾ ਹੈ, ਮਨ ਹੁਕਮ ਦਾ ਵਿਰੋਧ ਕਰਦਾ ਹੈ, ਬਾਗੀ ਹੈ ਮਨ ਜਿੰਨਾ ਚਿਰ, ਉਹ ਦੁਸਾਸਨ ਦੀ ਸਭਾ ਹੈ ਹਿਰਦਾ।
ਹੁਕਮ ਕੀ ਮਨ ਭਾਵ।
ਜਿੱਥੇ ਹੁਕਮ ਕੀ ਹੈ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ।
ਦੁਸਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀਅਲੇ।
ਉਹ ਦੁਸਾਸਨ ਦੀ ਸਭਾ ਦੇ ਵਿੱਚ ਜਦ ਦ੍ਰੋਪਦੀ ਆਈ, ਗਿਆਨ ਚਰਚਾ ਹੋਈ, ਅਸਲ 'ਚ ਗਿਆਨ ਚਰਚਾ ਹੋਈ, ਦ੍ਰੋਪਦੀ ਦੀ ਪਤ ਨਹੀਂ ਸੀ ਰਹਿ ਸਕਦੀ ਉਦੋਂ। ਗਿਆਨ ਚਰਚਾ ਹੋਈ ਦੁਸਾਸਨ ਦੀ ਸਭਾ ਦੇ ਵਿੱਚ, ਦ੍ਰੋਪਦੀ ਦੀ ਪਤ ਨਹੀਂ ਸੀ ਬਚਦੀ। ਪਤ ਉਦੋਂ ਕਿਵੇਂ ਬਚੀ? ਅੰਬਰ ਦੇਤਾ, ਐਡਾ ਗਿਆਨ ਦੇਤਾ, ਸਾਰਾ ਹੀ ਅੰਬਰ ਦੇ ਦਿੱਤਾ।
ਲੇਤ, ਅੰਬਰ ਲੇਤ,
ਅੰਬਰ ਲੈ ਲਿਆ ਉਹਨੇ, ਕੋਈ ਸਾੜੀ ਨਹੀਂ ਲਈ, ਅੰਬਰ ਲਿਆ, ਕੋਈ ਸਾੜੀ ਨਹੀਂ ਸੀ, ਅੰਬਰ ਹੈ।
ਹਾਂ ਲੇਤ, ਅੰਬਰ ਲੇਤ ਉਬਾਰੀਅਲੇ।
ਇੰਨਾ ਗਿਆਨ ਦੇਤਾ ਜੈਸਾ ਧਰ ਉੱਪਰ ਆਕਾਸ਼, ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਇੰਨੀ ਰੋਸ਼ਨੀ ਦੇਤੀ ਉਹਦੇ ਵਿੱਚ, ਇੰਨੀ ਰੋਸ਼ਨੀ ਕਰਤੀ ਕਿ ਜਿੰਨਾ ਧਰਤ ਆਕਾਸ਼ ਸੀ ਸਾਰੇ 'ਚ ਰੋਸ਼ਨੀ ਕਰਤੀ। ਕਰੀ ਜਾਂ ਕਿੱਥੋਂ ਕਰਨੀ ਹੈ ਗਿਆਨ ਚਰਚਾ। ਜਿੰਨੀਆਂ ਦ੍ਰੋਪਦੀਆਂ ਨੇ ਸਭ ਦੇ ਬੇਪਰਦ ਕਰਤੀਆਂ ਮਨਮੱਤਾਂ। ਇਹ ਮਨਮੱਤਾਂ ਸਾਰੀਆਂ ਦ੍ਰੋਪਦੀਆਂ ਹੀ ਨੇ, ਅੱਜ ਬੇਪਰਦ ਹੋਈਆਂ ਖੜੀਆਂ ਨੇ ਗੁਰਮਤਿ ਮੂਹਰੇ।
ਕਿਸੇ ਦਾ ਪਰਦਾ ਨਹੀਂ ਬਚਿਆ ਹੋਇਆ। ਸੰਤਾਂ ਦੀਆਂ ਮੱਤਾਂ ਸਾਰੀਆਂ ਦਰੋਪਤੀਆਂ ਨੇ, ਸਭ ਬੇਪਰਦ ਹੋ ਗਈਆਂ। ਮਿਸ਼ਨਰੀ ਵਾਲਿਆਂ ਦੀ ਮੱਤ ਬੇਪਰਦ ਹੋ ਗਈ ਦਰੋਪਤੀ। ਜੋ ਜੋ ਪ੍ਰਚਾਰ ਹੋ ਰਿਹਾ ਗੁਰਮਤਿ ਦੇ ਨਾਂ ਤੇ, ਉਹ ਸਭ ਦਰੋਪਤੀ ਦਾ ਪ੍ਰਚਾਰ ਹੈ। ਜਿੱਥੇ ਜਿੱਥੇ ਅਰਦਾਸ ਹੋ ਰਹੀ ਹੈ, ਸਭ ਦਰੋਪਤੀ ਵਾਲੀ ਅਰਦਾਸ ਹੈ। ਲੋਭ ਦੀ ਅਰਦਾਸ ਹੈ, ਮੋਹ ਦੀ ਅਰਦਾਸ ਹੈ, ਇਹੀ ਤਾਂ ਦਰੋਪਤੀ ਹੈ। ਦਰੋਪਤੀ ਦਾ ਹੀ ਰਾਜ ਹੈ ਹਰ ਜਗ੍ਹਾ। ਜਿੱਥੇ ਦਰੋਪਤੀ ਦਾ ਰਾਜ ਹੋਊਗਾ, ਉਹ ਦੁਸ਼ਾਸਨ ਦੀ ਸਭਾ ਹੋਊਗੀ, ਉਹ ਸੱਚ ਦੀ ਸਭਾ ਨਹੀਂ ਹੋ ਸਕਦੀ।
ਦੁਹਸਾਸਨ ਕੀ ਸਭਾ ਦ੍ਰੋਪਤੀ।
ਉਹ ਗੁਰਦੁਆਰਿਆਂ 'ਚ ਦਰੋਪਤੀ ਦੀ ਸਭਾ ਕਿੱਥੋਂ, ਦੁਸ਼ਾਸਨ ਦੀ ਸਭਾ ਕਿਵੇਂ ਆ ਵੜੀ ਇੱਥੇ, ਕਿਵੇਂ ਆ ਵੜੀ? ਬਹੁਤ ਗਹਿਰੀਆਂ ਗੱਲਾਂ ਨੇ ਗੁਰਬਾਣੀ 'ਚ ਕਹੀਆਂ ਹੋਈਆਂ। ਇਹਦਾ ਸਾਰੇ ਬਸ ਇਦਾਂ ਹੀ ਨੇ।
ਅੰਬਰ ਲੇਤ ਉਬਾਰੀਅਲੇ।
ਅੰਬਰਲੇ ਤੋਂ ਵਾਰੀਅਲੇ ਸਾਰਾ ਦੇ ਦਿੱਤਾ, ਜੈਸੇ ਧਰ ਉੱਪਰ ਆਕਾਸ਼, ਇੰਨਾ ਗਿਆਨ ਦੇ ਦਿੱਤਾ। ਜਦੋਂ ਇੰਨਾ ਗਿਆਨ ਆਇਆ ਤਾਂ ਸਾਰੇ ਆ ਜਾਣ ਇੱਕ ਪਾਸੇ ਦੇ। ਇੱਕ ਪਾਸੇ ਚੰਡੀ ਹੈ, ਉਹਦੇ ਕੋਲ ਅੰਬਰ ਲਿਆ ਹੋਇਆ, ਇੱਕ ਪਾਸੇ ਸਾਰੀ ਦੁਨੀਆ, ਸਾਰੇ ਦੇਵਤੇ ਨੇ ਔਰ ਰਾਖਸ਼ ਨੇ ਇਕੱਠੇ ਹੀ ਨੇ। ਦੋਹਾਂ ਦੀਆਂ ਗੱਲਾਂ ਨੂੰ ਖੰਡਨ ਕਰੀ ਜਾਂਦੀ ਹੈ ਚੰਡੀ ਉਸ ਵੇਲੇ। ਜਿਹੜੇ ਰਾਖਸ਼ ਨੇ ਉਹਨਾਂ ਦੀ ਤਾਂ ਖੰਡਨ ਕਰਨੀਆਂ ਹੀ ਕਰਨੀਆਂ ਨੇ, ਦੇਵਤਿਆਂ ਦੇ ਵੀ ਬਹੁਤ ਕੁਝ ਖੰਡਨ। ਜੋ ਦੇਵਤੇ 'ਚ ਕਮੀਆਂ ਨੇ ਔਰ ਰਾਖਸ਼ ਜੋ ਕਮੀਆਂ ਨੂੰ ਉਜਾਗਰ ਕਰਦੇ ਨੇ, ਚੰਡੀ ਉਹਨੂੰ ਮੰਨ ਲੈਂਦੀ ਹੈ ਵੀ ਹਾਂ ਇਹ ਗਲਤ ਨੇ ਦੇਵਤੇ, ਤੇ ਰਾਖਸ਼ ਫਿਰ ਉਹਦਾ ਵਿਰੋਧ ਕਿਵੇਂ ਕਰਨ ਬਈ? ਵਿਰੋਧ ਜਦ ਹੁੰਦਾ ਮੇਰੇ 'ਚ ਕਮੀਆਂ ਮੈਂ ਮੰਨਦਾ ਨਹੀਂ, ਵਿਰੋਧ ਤਾਂ ਜਦ ਹੋਊਗਾ ਜੋ ਕਮੀ ਹੈ ਮੈਂ ਮੰਨ ਲਈ ਔਰ ਛੱਡਤੀ, ਫਿਰ ਵਿਰੋਧ ਕਿਹੜੀ ਗੱਲ ਦਾ? ਇਹ ਲੋਕਾਂ 'ਚ ਧਰਮਾਂ 'ਚ ਕਮੀਆਂ ਨੇ, ਜਾਣਦੇ ਨੇ, ਸੁਣ ਲੈਂਦੇ ਨੇ, ਸਮਝ ਲੈਂਦੇ ਨੇ, ਪਰ ਛੱਡਦੇ ਨਹੀਂ, ਮੰਨਦੇ ਨਹੀਂ। ਇਸ ਗੱਲ ਦਾ ਲੜਾਈ ਹੈ। ਲੜਾਈ ਹੋਰ ਕਿਹੜੀ ਗੱਲ ਦੀ ਹੈ? ਲੇਕਿਨ ਗੁਰਮਤਿ ਕਹਿੰਦੀ ਹੈ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਫਿਰ ਗਾਹਾਂ ਨਿੰਦਕ ਹਮਾਰੇ ਨਿੰਦਕ ਹਮਰਾ ਜੀਵਨ ਲੋਰ ਹੈ। ਨਿੰਦਕ ਤਾਂ ਚਾਹੁੰਦਾ ਮੈਂ ਜੰਮਣ ਮਰਨ ਮੇਰਾ ਕੱਟਿਆ ਜਾਵੇ, ਤੁਸੀਂ ਨਿੰਦਕ ਕਹਿੰਦੇ ਹੋ ਤੁਹਾਡਾ ਜੰਮਣ ਮਰਨ ਕੱਟਦਾ। ਇਹਨਾਂ ਨੂੰ ਜੰਮਣ ਮਰਨ ਦੀ ਕੋਈ ਲੋੜ ਨਹੀਂ ਮੱਤਾਂ ਵਾਲਿਆਂ ਨੂੰ, ਇਹ ਤਾਂ ਫਰੌਡੀ ਨੇ ਸਾਰੇ ਹੀ। ਜੰਮਣ ਮਰਨ ਦਾ ਕਿੱਥੇ ਹੈ? ਜੇ ਜੰਮਣ ਮਰਨ ਦਾ ਕੱਟਣ ਦੀ ਗੱਲ ਹੋਵੇ ਤਾਂ ਨਿੰਦਾ ਬੁਰੀ ਨਾ ਲੱਗੇ। ਨਿੰਦਾ ਉਹਨਾਂ ਨੂੰ ਬੁਰੀ ਲੱਗਦੀ ਹੈ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਫਰਾਡ ਕਰਨਾ। ਮੁਕਤੀ ਦੀ ਗੱਲ ਨਹੀਂ ਉਹਨਾਂ ਨੇ, ਮੁਕਤੀ ਤਾਂ ਮੂੰਹ ਮੂੰਹ 'ਚ ਹੈ।
ਜੀਵਨ ਲੋੜ ਹੈ, ਸਤ ਜੀਵਨ ਦੀ ਲੋੜ ਹੀ ਨਹੀਂ ਇਹਨਾਂ ਨੂੰ। ਜੇ ਸਤ ਜੀਵਨ ਦੀ ਲੋੜ ਹੈ ਫਿਰ ਨਿੰਦਾ ਬੁਰੀ ਨਹੀਂ ਲੱਗਣੀ ਚਾਹੀਦੀ। ਜੇ ਨਿੰਦਾ ਬੁਰੀ ਲੱਗਦੀ ਹੈ ਫਿਰ ਸਤ ਜੀਵਨ ਦੀ ਲੋੜ ਨਹੀਂ, ਫਿਰ ਗੁਰਮਤਿ ਦਾ ਟਾਰਗੇਟ ਇਹ ਹੈ ਨਹੀਂ, ਫਿਰ ਗੁਰਮਤਿ ਦਾ ਟਾਰਗੇਟ ਹੈ ਨਹੀਂ। ਹੁਣ ਇੱਥੋਂ ਜਾਣਗੇ ਕਿੱਥੇ ਭੱਜ ਕੇ? ਇਹ ਗੁਰਬਾਣੀ ਨਹੀਂ ਛੱਡਦੀ ਕਿਸੇ ਨੂੰ ਵੀ, ਕਿਸੇ ਦਾ ਪਰਦਾ ਨਹੀਂ ਛੱਡਣਾ। ਦ੍ਰੋਪਦੀ ਦਾ ਪਰਦਾ ਤਾਂ ਰਹਿਣਾ ਹੀ ਨਹੀਂ ਨਾ, ਕੋਈ ਦ੍ਰੋਪਦੀ ਨਹੀਂ ਰਹਿ ਸਕਦੀ ਬੇਪਰਦ ਹੋਏ ਤੇ ਬਿਨਾਂ। ਹਾਂ, ਦ੍ਰੋਪਦੀ ਬਚੂ ਕੌਤ ਕਦ?
ਅੰਬਰ ਲੇਤ ਉਬਾਰੀਅਲੇ।
ਜੇ ਗੁਰਮਤਿ ਲੈ ਲੂ, ਆਹ ਗੁਰਮਤਿ ਦਾ ਗਿਆਨ ਲੈ ਲੂ।
ਅੰਬਰ ਲੇਤ ਉਬਾਰੀਅਲੇ।
ਗੁਰਮਤਿ ਦਾ ਗਿਆਨ ਅੰਬਰ ਹੈ ਪੂਰਾ, ਪੂਰੇ ਅੰਬਰ ਚਾਨਣ ਕਰਨ ਵਾਲਾ ਹੈ। ਇਹ ਲਏ ਤੇ ਬਿਨਾਂ ਕਿਸੇ ਦ੍ਰੋਪਦੀ ਦਾ ਪਰਦਾ ਨਹੀਂ ਰਹਿਣਾ, ਚਾਹੇ ਜੋ ਮਰਜ਼ੀ ਕਰੀ ਜਾਣ।
ਗੌਤਮ ਨਾਰੀ ਅਹਿਲਿਆ ਤਾਰੀ ਪਾਵਨ ਕੇਤਕ ਤਾਰੀਅਲੇ।
ਉਹ ਵੀ ਇਹੀ ਗੱਲ ਹੈ, ਉਹ ਵੀ ਇਹੀ ਗੱਲ ਹੈ। ਗੌਤਮ ਨਾਰ, ਗੌਤਮ ਕੀ ਹੈ? ਮਾਇਆ ਦੀ ਭੁੱਖ ਹੈ। ਜਿੱਥੇ ਜਿਹੜੀ ਮੱਤ 'ਚ ਮਾਇਆ ਦੀ ਭੁੱਖ ਹੈ
ਗੌਤਮ ਨਾਰੀ ਅਹਿਲਿਆ ਤਾਰੀ,
ਉਹ ਅਹਲਿਆ। ਜੇ ਗੌਤਮ ਨਾਰੀ ਅਹਲਿਆ ਹੋ ਗਈ, ਅਹਲਿਆ ਹੋਏ ਤੇ ਤਰੂਗੀ। ਗੌਤਮ ਓਨਾ ਚਿਰ ਹੈ ਜਿੰਨਾ ਚਿਰ ਮਾਇਆ 'ਚ ਭਟਕਦੀ ਹੈ,
ਤਮਾ ਚ
ਤਮਾ 'ਚ ਭਟਕਦੀ ਹੈ। ਗੌਤਮ ਹੈ ਇਹ ਬੁੱਧ, ਜਿਹੜੀ ਮੱਤ ਹੈ ਬੁੱਧ ਹੈ, ਜਿੰਨਾ ਚਿਰ ਤਮਾ ਇਹਦੇ ਵਿੱਚ ਭਟਕਦੀ ਹੈ ਮਾਇਆ ਦੇ ਵਿੱਚ, ਓਨਾ ਚਿਰ ਗੌਤਮ ਨਾਰੀ ਹੈ। ਜਾਂ ਅਹਲਿਆ ਹੋ ਗਈ, ਫਿਰ ਗੁਰਮਤ ਹੋ ਗਈ, ਟਿਕ ਗਈ, ਫਿਰ ਤਰੂਗੀ।
ਅਹਿਲਿਆ।
ਅਹਲਿਆ ਉਹਦਾ ਨਾਂ ਨਹੀਂ, ਅਹਲਿਆ ਉਹਨੇ ਬਣਨਾ, ਅਹਲਿਆ ਨਹੀਂ ਨਾਂ ਹੈ ਉਹਦਾ, ਅਹਲਿਆ ਬਣਨਾ ਤਾਂ ਤਰੂਗੀ।
ਗੌਤਮ ਨਾਰੀਆਂ ਅਹਲਿਆ ਬਣਨਾ।
ਇਹਨਾਂ ਨੇ ਕਹਿ ਦਿੱਤਾ ਜੀ ਗੌਤਮ ਦੀ ਨਾਰੀ ਸੀ, ਉਹ ਜੀ ਪੱਥਰ ਦੀ ਬਣ ਗਈ, ਉਹ ਜੀ ਉਹਦਾ ਰਾਮਚੰਦਰ ਦਾ ਅੰਗੂਠਾ, ਰਾਮਚੰਦਰ ਆਪ ਤਾਂ ਤਰਿਆ ਨਹੀਂ, ਉਹਨੂੰ ਉਤਾਰਤਾ ਅੰਗੂਠਾ ਲਾ ਕੇ।
ਅੰਗੂਠਾ ਲਾ ਕੇ।
ਜੇ ਰਾਮਚੰਦਰ ਆਪ ਤਰਿਆ ਹੋਇਆ ਹੁੰਦਾ, ਘੋੜਾ ਨਹੀਂ ਸੀ ਛੱਡਦਾ, ਫਿਰ ਨਹੀਂ ਘੋੜਾ ਛੱਡਦਾ। ਘੋੜਾ ਦਾ ਹੰਕਾਰ ਦਾ ਪ੍ਰਤੀਕ ਹੈ, ਉਹ ਫਿਰ ਨਹੀਂ ਸੀ ਅਸ਼ਵਮੇਧ ਕਰਦਾ ਉਹ ਜੇ ਤਰਿਆ ਹੁੰਦਾ। ਫਿਰ ਰਮਾਇਣ ਨਹੀਂ ਸੀ ਹੋਣੀ ਜੇ ਤਰਿਆ ਹੋਇਆ ਹੁੰਦਾ ਰਾਮਚੰਦਰ। ਜੋ ਰਾਮ ਦੀ ਗੱਲ ਜੋ ਕਰਦੇ ਆ ਗੁਰਮਤਿ ਦੀ, ਫਿਰ ਤਾਂ ਰਮਾਇਣ ਨਹੀਂ ਸੀ ਹੋਣੀ। ਫਿਰ ਮਾਇਆ ਵਾਸਤੇ ਲੜਦਾ, ਫਿਰ ਰਾਜ ਵਾਸਤੇ ਲੜਦਾ, ਫਿਰ ਉਹ ਉਹਨਾਂ ਰਿਸ਼ੀਆਂ ਦੀ ਮਦਦ ਜਾਂਦਾ ਜਿਹੜੇ ਖੋਟੇ ਸਿੱਕੇ ਤੇ, ਉਹ ਖੋਟੇ ਸਿੱਕੇ ਰਿਸ਼ੀਆਂ ਦੀ ਮਗਰ ਗਏ ਉਹ ਜਿਹੜੇ ਵੇਦ ਤੋਂ ਖਿਲਾਫ ਨੇ। ਉਹਦਾ ਫਿਰ ਉਹ ਸ਼ੰਭੂਕ ਰਿਸ਼ੀ ਦਾ ਸਿਰ ਵੱਢਦਾ। ਕਿੱਥੋਂ ਕਿੱਥੋਂ ਤੁਸੀਂ ਬਚਾਓਗੇ ਰਮਾਇਣ ਨੂੰ?
ਬਸ ਉਹਨਾਂ ਦੀ ਮੈਂ ਗਰਮ ਮੇਰੇ ਦਿਮਾਗ ਵਿੱਚ ਭੱਜ ਗਿਆ।
ਹਾਂਜੀ,
ਗੌਤਮ ਨਾਰੀ ਅਹਿਲਿਆ ਤਾਰੀ ਪਾਵਨ ਕੇਤਕ ਤਾਰੀਅਲੇ।
ਇਹ ਰਮਾਇਣ ਮਹਾਭਾਰਤ ਜਦ ਵੀ ਸੀ, ਜਦ ਇਹ ਜਾਣ ਕੇ ਲਿਖੇ ਨੇ ਇਹਨਾਂ ਨੇ ਸ਼ਬਦ, ਭਗਤਾਂ ਨੇ ਬੁਲਾਤਾ ਇਹਨਾਂ ਦਾ ਬੰਬ ਸਾਰਿਆਂ ਦਾ, ਜਵਾਬ ਕੋਈ ਨਹੀਂ ਸੀ, ਝੂਠੀਆਂ ਕਹਾਣੀਆਂ ਘੜ ਲਈਆਂ। ਨਾਮਦੇਵ ਨੇ ਜੀ ਦੁੱਧ ਪਿਲਾਇਆ ਜੀ, ਜਾ ਕੇ ਉੱਥੇ ਘੁੰਮ ਗਿਆ ਜੀ, ਮੰਦਰ ਘੁੰਮ ਗਿਆ, ਉਹ ਝੂਠ ਜੋੜਤੇ ਇਹਨਾਂ ਨੇ। ਉਹ ਲਿਖਿਆ ਤਾਂ ਉਹਨਾਂ ਦਾ ਪਿਆ, ਹੁਣ ਕਿਹੜਾ ਗਾਹਾਂ ਕਿਤੇ ਚਲਿਆ ਗਿਆ। ਹੁਣ ਤਾਂ ਜ਼ਿਆਦਾ ਲੋਕ ਚਾਹੁੰਦੇ ਨੇ ਵੀ ਪਤਾ ਲੱਗੇ ਸਾਨੂੰ, ਇਹਨਾਂ ਤੇ ਲਾਈਏ ਤਵੇ।
ਪਾਵਨ ਕੇਤਕ ਤਾਰੀਅਲੇ।
ਪਾਵਨ ਕੇਤਕ, ਦੇਖੋ ਗੌਤਮ ਨਾਰ ਅਹਲਿਆ ਤਾਰੀ, ਪਾਵਨ ਕੇਤਕ, ਜਿਹੜੇ ਪਹਿਲਾਂ ਹੀ ਪਾਵਨ ਤੇ, ਜਿਹੜੇ ਪਹਿਲਾਂ ਹੀ ਪਾਵਨ ਤੇ,
ਪਾਵਨ ਕੇਤਕ ਤਾਰੀਅਲੇ,
ਉਹ ਕਿੰਨੇ ਹੀ ਪਹਿਲਾਂ ਹੀ ਪਾਵਨ ਤੇ, ਜਿਹਨਾਂ ਤਮਾ ਥੀਓ ਨਹੀਂ, ਉਹ ਕਿੰਨੇ ਤਾਰ ਤੇ, ਉਹਦਾ ਤਾਂ ਕੋਈ ਨਹੀਂ ਕਹਿ ਸਕਦੇ, ਉਹ ਤਾਂ ਕੋਈ ਗਿਣਤੀ ਨਹੀਂ। ਜਿਹੜਾ ਪਹਿਲਾਂ ਹੀ ਸੰਤੋਖੀ ਹੈ, ਜਿਹੜਾ ਮਾਇਆ 'ਚ ਭਟਕਦਾ ਹੀ ਨਹੀਂ, ਉਹ ਤਾਂ ਕਿੰਨੇ ਹੀ ਤਰ ਗਏ, ਉਹਨਾਂ ਦੀ ਗਿਣਤੀ ਕੋਈ ਨਹੀਂ। ਪਰ ਇਹੋ ਜਿਹੀ ਵੀ ਤਰ ਗਈਆਂ ਰੂਹਾਂ ਜਿਹੜੀਆਂ ਮਾਇਆ 'ਚ ਬਹੁਤ ਜ਼ਿਆਦਾ ਡੂੰਘੀਆਂ ਖੁੱਭੀਆਂ ਹੋਈਆਂ ਸੀ,
ਜ਼ਿਆਦਾ ਤਮਾਲੀਆਂ,
ਜ਼ਿਆਦਾ ਤਮਾ, ਅੰਤ ਦੀ ਤਮਾ ਸੀ ਜਿਨ੍ਹਾਂ 'ਚ, ਉਹ ਵੀ ਆਤਮਾ ਤਰ ਸਕਦੀ ਹੈ। ਪਰ ਜਿਹਦੇ 'ਚ ਤਮਾ ਹੈ ਹੀ ਨਹੀਂ, ਉਹ ਤਾਂ ਤਰਨਾ, ਉਹਦਾ ਤਾਂ ਕੋਈ ਗੱਲ ਹੀ ਨਹੀਂ ਹੈ। ਪਾਵਨ ਕੇਤਕ ਤਾਰੀਅਲੇ, ਕਿੰਨਿਆਂ ਨੂੰ ਪਵਿੱਤਰ ਕਰਕੇ ਤਾਰਤਾ।
ਤਾਰੀਅਲੇ।
ਪਾਵਨ ਪਹਿਲਾਂ ਹੀ ਹੁੰਦਾ, ਪਤਿਤ ਤੋਂ ਪਾਵਨ ਬਣਦਾ, ਪਹਿਲੀ ਸਟੇਜ ਹੈ ਇਹ। ਪਤਿਤ ਤੋਂ ਪਾਵਨ ਬਣਦਾ, ਤੇ ਪਾਵਨ ਤਾਰ ਕੇ ਕੀ ਬਣਦਾ? ਪੁਨੀਤ ਬਣਦਾ। ਪਾਵਨ ਨੂੰ ਤਾਰ ਕੇ ਕੀ ਹੁੰਦਾ? ਪਵਿੱਤਰ ਪਹਿਲਾਂ ਹੀ ਹੈ, ਪਾਵਨ ਹੈ, ਫਿਰ ਪਵਿੱਤਰ, ਫਿਰ ਪਵਿੱਤਰ, ਫਿਰ ਪੁਨੀਤ। ਦੋ ਸਟੇਜਾਂ ਅੱਗੇ ਕਰਕੇ ਗਾਂਹ ਪਹੁੰਚਾਤਾ। ਜੇ ਦੋ ਸਟੇਜਾਂ ਪਹਿਲਾਂ ਨੇ ਪਾਵਨ ਪਵਿੱਤਰ ਪਵਿੱਤਰ, ਫਿਰ ਤੀਜੀ ਸਟੇਜ ਪਵਿੱਤਰ ਦੀ ਕਰਕੇ ਪਾਰ ਕਰਤਾ। ਜਿਹਦੇ ਕੋਲ ਤਿੰਨ ਸਟੇਜਾਂ ਨੇ ਪਵਿੱਤਰ ਦੀਆਂ, ਉਹਨੂੰ ਚੌਥੀ ਸਟੇਜ ਪਾਰ ਕਰਤਾ। ਪਾਵਨ ਉਹ ਹੈ ਜਿਹੜਾ ਗੁਰਮਤਿ ਦਾ ਧਾਰਨੀ ਹੈ, ਜਿਹੜਾ ਮੰਨਿਆ ਹੋਇਆ, ਚੱਲਿਆ ਹੋਇਆ, ਸੱਚ ਦੇ ਮਾਰਗ ਤੇ ਚੱਲੇ ਨੂੰ ਪਾਵਨ ਕਹਿੰਦੇ ਨੇ। ਪਤਿਤ ਉਹ ਹੈ ਜਿਹੜਾ ਸੱਚ ਦੇ ਮਾਰਗ ਤੇ ਉਲਟਾ ਜਾ ਰਿਹਾ, ਆਪਣੇ ਭਾਣੇ ਚੱਲਣ ਵਾਲਾ ਜਿਹੜਾ ਪਾਵਨ ਨਹੀਂ ਹੈ, ਉਹ ਪਤਿਤ ਹੈ। ਗੁਰ ਕੇ ਭਾਣੇ ਚੱਲਣ ਵਾਲਾ ਪਾਵਨ ਹੈ। ਇਹੀ ਪਤਿਤ ਪਾਵਨ ਦੀ ਗੱਲ ਹੈ। ਇਹ ਕਹਿੰਦੇ ਨੇ ਜਿਹਦੇ ਕੇਸ ਨਹੀਂ ਉਹ ਪਤਿਤ ਹੋ ਗਿਆ। ਅੰਦਰੋਂ ਜਿੰਨਾ ਹੀ ਮਰਜ਼ੀ ਕਪਟ ਹੋਵੇ, ਗੁਰਮਤਿ ਦਾ ਵਿਰੋਧ ਕਰਦਾ ਹੋਵੇ, ਨਾਮ ਦੀ ਜਗ੍ਹਾ ਬੇਰੀ ਨੂੰ ਦੁੱਖ ਭੰਜਣੀ ਮੰਨਦਾ ਹੋਵੇ, ਉਹ ਦਾੜੀ ਕੇਸ ਹੋਵੇ, ਫੇਰ ਨਹੀਂ ਉਹ ਪਤਿਤ ਹੈਗਾ। ਇਹ ਤਾਂ ਸ਼ਰਤ ਨਹੀਂ, ਗੁਰਬਾਣੀ ਤਾਂ ਸ਼ਰਤ ਹੈ ਨਹੀਂ ਇਹ। ਪਤਿਤ ਨੂੰ ਪਾਵਨ ਕੌਣ ਕਰਦਾ? ਪਤਿਤ ਪਾਵਨ ਇਹ ਕਹਿੰਦੇ ਸੀਤਾ ਰਾਮ ਕਰਦਾ। ਗੱਲ ਵੀ ਠੀਕ ਹੈ, ਗੱਲ ਠੀਕ ਹੈ, ਸੀਤਾ ਰਾਮ ਕਰਦਾ, ਪਰ ਇਹਨਾਂ ਵਾਲੀ ਨਾ ਸੀਤਾ ਨਾ ਰਾਮ ਦੋਏ ਨਹੀਂ ਕਰਦੇ। ਉਹਨਾਂ ਦੋਹਾਂ ਦੀ, ਉਹਦਾ ਸੀਤਾ ਨੂੰ ਘਰੋਂ ਕੱਢਦਾ, ਉਹਨਾਂ ਦੇ ਦੋਹਾਂ ਦੀ ਨਹੀਂ ਬਣਦੀ। ਉਹ ਸੀਤਾ ਉਹਨੂੰ ਜ਼ਬਰਦਸਤੀ ਉੱਥੇ ਤੋਰਦੀ ਹੈ, ਉਹ ਮੰਨਦਾ ਨਹੀਂ ਜਾਣ, ਉਹ ਭੇਜਦੀ ਹੈ ਜ਼ਬਰਦਸਤੀ
ਮਿਰਗ ਦੇ ਮਗਰ।
ਮਿਰਗ ਮਗਰ। ਉਹਨਾਂ ਦੋਹਾਂ ਦੀ ਬਣੀ ਨਹੀਂ ਸਾਰੀ ਉਮਰ ਸੀਤਾ ਰਾਮ ਦੀ। ਉਹ ਕਿਵੇਂ ਤਾਰ ਦੇਣਗੇ? ਆਪੇ ਨਹੀਂ ਤਰੇ ਵਿਚਾਰੇ, ਛੱਡੋ ਪਰੇ ਉਹਨਾਂ ਦੀ ਗੱਲ। ਤਾਂ ਹੀ ਤਰ ਗਏ ਤੁਸੀਂ। ਸੀਤਾ ਰਾਮ ਵਾਲਾ ਤਰਿਆ ਕੋਈ ਅੱਜ ਤੱਕ? ਇੱਕ ਵੀ ਦੱਸੇ ਕਿਹੜਾ ਤਰਿਆ। ਸੀਤਾ ਰਾਮ ਬਿਲਕੁਲ ਠੀਕ ਹੈ ਲਫ਼ਜ਼, ਪਤਿਤ ਪਾਵਨ ਸੀਤਾ ਰਾਮ ਹੈ, ਪਰ ਜੇ ਬੁੱਧੀ ਸੀਤਾ ਹੋਵੇ ਤਾਂ ਹੈ। ਬੁੱਧੀ ਅਗ ਆ ਮਾਇਆ ਨਾਲ ਅੱਗ ਨਾਲ ਖੇਲਣ ਵਾਲੀ ਬੁੱਧੀ ਨਾ ਹੋਵੇ, ਗੌਤਮ ਨਾਲ ਨਾ ਹੋਵੇ, ਅਹਲਿਆ ਹੋਵੇ।
ਗੌਤਮ ਨਾਰੀ ਨਾ ਹੋਵੇ।
ਉਹ ਮਾਇਆ ਨੂੰ ਦੇਖ ਕੇ, ਮਿਰਗ ਨੂੰ ਦੇਖ ਕੇ ਡੋਲ ਨਾ ਜਾਵੇ, ਉਹਦੇ ਮਗਰ ਨਾ ਭੱਜੇ, ਰਾਮ ਨੂੰ ਨਾ ਭਜਾਵੇ ਮਗਰ ਫਿਰ ਹੁੰਦੇ। ਉਹ ਅਹਲਿਆ, ਉਹ ਕਹੇ ਕੋਈ ਛਲ ਹੈ, ਚਲੋ ਛਲ ਮੰਨ ਲੈਂਦੇ ਹਾਂ। ਉਹ ਸੀਤਾ ਕਹਿੰਦੇ ਵੀ ਮਿਰਗ ਨਹੀਂ ਹੋ ਸਕਦਾ, ਛਲ ਹੈ। ਜੇ ਰਾਮਚੰਦਰ ਭੱਜਦਾ ਉਹਨੂੰ ਹਟਾਉਂਦੀ ਸਗੋਂ, ਤਾਂ ਸੀਤਾ ਸੀ। ਉਹਦੇ ਤੇ ਆਪਣੇ ਤੇ ਅਸਰ ਹੋ ਰਿਹਾ। ਕਹੇ ਜੀ ਰਮਾਇਣ ਤੁਹਾਡੀ ਕਹੇ।